ਇੱਕ ਮੌਤ ਹੋ ਗਈ ਨਸ਼ੇ ਦੇ ਨੌਜਵਾਨ ਦੇ ਮੌਤ ਹੋ ਗਈ ਆ, ਲਵਪ੍ਰੀਤ ਸਿੰਘ ਉਹਦਾ ਨਾਮ ਆ ਜੀ। ਔਰ ਉਸ ਦੇ ਦੋ, ਇੱਕ ਲੜਕੀ ਛੋਟੀ ਜੀ ਔਰ ਦੋ ਬੱਚੇ ਆ, ਔਰ ਛਿਆਂ ਭੈਣਾਂ ਤੋਂ ਕੱਲਾ ਕੱਲਾ ਭਰਾ ਸੀ ਉਹ ਵੀ, ਠੀਕ ਆ ਜੀ। ਅੱਜ ਸਾਡਾ ਇਹ ਬੇਟਾ 21 ਸਾਲ ਦੀ ਉਮਰ ਦੇ ਵਿੱਚ ਇਹ ਆਪਣਾ ਅਕਾਲ ਪੁਰਖ ਕਰ ਗਿਆ ਵਾ ਜੀ।
ਕਿੰਨੀ ਕੁ ਦੇਰ ਹੋ ਗਈ ਇਹਨੂੰ ਨਸ਼ਾ ਕਰਦਿਆਂ ਨੂੰ ਤੇ ਕਿੱਥੋਂ ਲਿਆਉਂਦਾ ਸੀਗਾ? ਕਦੀ ਪਤਾ ਨਹੀਂ ਲੱਗਾ ਘਰਦਿਆਂ ਨੂੰ ਕੌਣ ਦੇ ਕੇ ਜਾਂਦਾ ਇਹਨੂੰ? ਨਸ਼ੇ ਦੀ ਆਦਤ ਕਿੱਦਾਂ ਪੈ ਗਈ?
ਉਹੋ ਹੀ ਬਾਹਰ ਹੀ ਨਸ਼ਾ ਕਰਕੇ ਆ ਜਾਣਾ, ਕਿੱਥੋਂ ਲੈਂਦਾ ਕਿੱਥੋਂ ਨਹੀਂ ਲੈਂਦਾ ਇਹ ਨਹੀਂ ਪਤਾ, ਪਰ ਵਿਕਦਾ ਸ਼ਰੇਆਮ ਹੈ ਜੀ।
ਜਿੱਦਾਂ ਆਮ ਸੌਦਾ ਵਿਕਦਾ, ਨਸ਼ਾ ਵਿਕਦਾ ਦੁਕਾਨਾਂ ਤੇ ਕਰਦੇ ਨੌਜਵਾਨ ਇੱਥੋਂ ਦੇ ਪਿੰਡ ਦੇ?
ਹਾਂ, ਇਸ ਤਰ੍ਹਾਂ ਵਿਕਦਾ ਹੈ। ਹਾਂ। ਹਾਂ, ਕਰਦੇ ਆ ਕਿ ਘਰ ਘਰ ਹੀ ਮੌਤਾਂ ਹੋਈਆਂ ਇੰਨੀਆਂ।
ਵਿਕਦਾ ਵਾਧੂ ਆ, ਗਲੀ 'ਚ ਖਲੋ ਜਾਂਦੇ ਆ, ਵੇਂਦੇ ਰਹਿੰਦੇ ਵੀ ਇਧਰੋਂ ਇਧਰੋਂ ਕਿਤੇ ਪੁਲਿਸ ਤਾਂ ਨਹੀਂ ਆਉਂਦੀ।
ਤਾਂ ਇੱਥੇ ਕੋਈ ਮੁਲਾਜ਼ਮ ਨਹੀਂ, ਕੋਈ ਪੁਲਿਸ ਨਹੀਂ, ਕੋਈ ਨਹੀਂ ਆਉਂਦੀ, ਸ਼ਰੇਆਮ ਨਸ਼ਾ ਵਿਕਦਾ ਵਾ।
ਤੇ ਹੁਣ ਗੁਜ਼ਾਰਾ ਕਿੱਦਾਂ ਹੋਊਗਾ? ਉਹ ਵੀ ਮੁੰਡੇ ਜਿਵੇਂ ਮਰ ਗਿਆ, ਕਹਿੰਦੇ ਸੰਸਕਾਰ ਦੇ ਪੈਸੇ ਵੀ ਨਹੀਂ ਹੈਗੇ।
ਹਾਂਜੀ। ਹਾਂਜੀ ਸਰ, ਉਹ ਗਲੀ ਵਾਲਿਆਂ ਨੇ ਸਹਿਯੋਗ ਕੀਤਾ ਅਤੇ ਉਹਨਾਂ ਨੇ ਸਾਰਾ ਅਰੇਂਜਮੈਂਟ ਕਰਕੇ ਦਿੱਤਾ।
ਪੁਲਿਸ ਪ੍ਰਸ਼ਾਸਨ ਵੀ ਕਿਹਾ ਜਾ ਰਿਹਾ ਕਿ ਸਖਤੀ ਨਾਲ ਕੰਮ ਕਰ ਰਿਹਾ, ਲੇਕਿਨ ਤਸਵੀਰਾਂ ਜਿਹੜੀਆਂ ਨੇ ਆਏ ਦਿਨ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਸ ਵਕਤ ਮੌਜੂਦ ਹੈਗੀਆਂ tarantaran ਦੇ ਵਿੱਚ ਪਿੰਡ ਮਰਾਦਪੁਰ ਹੈ, ਜਿੱਥੇ ਕਿ ਦੂਜੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋ ਚੁੱਕੀ ਹੈ। ਇੱਕ ਜਵਾਨ ਪੁੱਤ ਘਰ ਦੇ ਵਿੱਚੋਂ ਜਾ ਚੁੱਕਿਆ ਹੈ। tarantaran ਦੇ ਵਿੱਚ ਜੇਕਰ ਗੱਲ ਕਰੀਏ, ਲਗਾਤਾਰ ਇਹ ਤਕਰੀਬਨ ਤੀਜਾ ਚੌਥਾ ਮਾਮਲਾ ਹੈ ਥੋੜੇ ਦਿਨਾਂ ਦੇ ਵਿਚਾਲੇ। ਸੋ ਕੁਝ ਪਰਿਵਾਰ ਮੈਂਬਰ ਮੌਜੂਦ ਨੇ। ਬਾਈ ਜੀ, ਕੀ ਹੋਇਆ ਸੀਗਾ ਲੜਕੇ ਨੂੰ, ਕੀ ਨਾਮ ਹੈ ਤੇ ਤੁਸੀਂ ਲੜਕੇ ਦੇ ਕੀ ਲੱਗਦੇ?
ਮੇਰਾ ਨਾਮ ਲਖਨਜੀਤ ਸਿੰਘ ਹੈ ਲੱਕੀ, ਔਰ ਮੈਂ ਡਾਕਟਰ ਐਜੂਕੇਟ ਫਾਊਂਡੇਸ਼ਨ ਦਾ tarantaran ਦਾ ਪ੍ਰਧਾਨ ਹਾਂ ਜੀ। ਔਰ ਇਹ ਲੜਕਾ ਜੋ ਹੈ ਕਿ ਇਹ ਮੇਰੇ ਚਾਚਾ ਜੀ ਦਾ ਲੜਕਾ ਹੈ, ਔਰ ਇਹ ਬਹੁਤ ਹੀ ਗਰੀਬੀ ਹਾਲਾਤ ਦੇ ਵਿੱਚ ਆ। ਇਹਨਾਂ ਦਾ ਜਿੱਦਾਂ ਕਿ ਤੁਸੀਂ ਘਰ ਵੇਖ ਲੈਂਦੇ ਜੋ, ਬਹੁਤ ਗਰੀਬ ਆ। ਔਰ ਇਹਦੀ ਮਾਤਾ ਜੀ ਘਰਾਂ ਦੇ ਵਿੱਚ ਕੰਮ ਕਰਦੇ, ਔਰ ਪਿਤਾ ਜੀ ਅੱਜ ਕਿਸੇ ਕੋਲ ਉਧਾਰਾ 1000 ਰੁਪਈਆ ਫੜ ਕੇ ਸਬਜ਼ੀ ਵੇਚਣ ਗਏ ਆ। ਜਦੋਂ ਕਿ ਇਹਨਾਂ ਦੀ ਮਾਂ ਨੇ ਆਣ ਕੇ ਲਾ ਕੇ ਵੇਖਿਆ, ਇਹਨਾਂ ਦਾ ਕੋਈ ਮੋਬਾਇਲ ਨੰਬਰ ਨਹੀਂ ਹੈਗਾ। ਰੌਲਾ ਪੈ ਗਿਆ ਮੁਹੱਲੇ ਦੇ ਵਿੱਚ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਟੀਕਾ ਲਾਉਣ ਦੇ ਕਾਰਨ। ਔਰ ਚਾਚਾ ਜੀ ਨੂੰ ਕਿਸੇ ਨੇ ਆਂਢ ਗੁਆਂਢ ਰਾਹ 'ਚ ਦੱਸਦਾ ਵੀ ਤੇਰਾ ਬੇਟਾ ਪੂਰਾ ਹੋ ਗਿਆ, ਤੂੰ ਸਬਜ਼ੀ ਵੇਚਦਾ ਫਿਰਦਾ। ਔਰ ਉੱਦਾਂ ਹੀ ਸਬਜ਼ੀ ਲੈ ਕੇ ਉਹ ਵਾਪਸ ਆ ਗਏ ਵਿਚਾਰੇ। ਔਰ ਬਹੁਤ ਹੀ ਗਰੀਬੀ ਹਾਲਾਤ ਦੇ ਵਿੱਚ ਆ ਵੀ ਜਿੱਦਾਂ ਕਿ ਇਹਨਾਂ ਦੇ ਵਿੱਚ ਕੋਲ ਅਜੇ ਤੱਕ ਸੰਸਕਾਰ ਕਰਨ ਲਈ ਪੈਸੇ ਵੀ ਨਹੀਂ ਹੈਗੇ ਸੀ। ਠੀਕ ਹੈ, ਲੋਕਾਂ ਦੀ ਸੰਯੋਗ ਦੇ ਨਾਲ, ਮਦਦ ਦੇ ਨਾਲ ਅਸੀਂ ਮੜੀਆਂ ਦੇ ਵਿੱਚ ਬਾਲਣ ਵੀ ਸੁੱਟਿਆ ਵਾ। ਇਹ ਪਰਸੋਂ ਇੱਕ ਮੌਤ ਹੋ ਗਈ ਨਸ਼ੇ ਦੇ ਨੌਜਵਾਨ ਦੇ ਮੌਤ ਹੋ ਗਈ ਆ, ਲਵਪ੍ਰੀਤ ਸਿੰਘ ਉਹਦਾ ਨਾਮ ਆ ਜੀ। ਔਰ ਉਸ ਦੇ ਦੋ, ਇੱਕ ਲੜਕੀ ਛੋਟੀ ਜੀ ਔਰ ਦੋ ਬੱਚੇ ਆ, ਔਰ ਛਿਆਂ ਭੈਣਾਂ ਤੋਂ ਕੱਲਾ ਕੱਲਾ ਭਰਾ ਸੀ ਉਹ ਵੀ, ਠੀਕ ਆ ਜੀ। ਅੱਜ ਸਾਡਾ ਇਹ ਬੇਟਾ 21 ਸਾਲ ਦੀ ਉਮਰ ਦੇ ਵਿੱਚ ਇਹ ਆਪਣਾ ਅਕਾਲ ਪੁਰਖ ਕਰ ਗਿਆ ਵਾ ਜੀ। ਹਾਂਜੀ,
ਕੀ ਮਤਲਬ ਇਹ ਪਹਿਲਾਂ ਨਸ਼ਾ ਕਰਦਾ ਸੀਗਾ, ਕਦੋਂ ਦਾ ਕਰਦਾ ਸੀਗਾ, ਕੀ ਕੰਮ ਕਾਰ ਕਰਦਾ ਸੀਗਾ? ਘਰਦਿਆਂ ਨੂੰ ਕਦੀ ਪਤਾ ਨਹੀਂ ਲੱਗਾ ਕਿ ਮੁੰਡਾ ਨਸ਼ਾ ਕਰਦਾ?
ਘਰਦਿਆਂ ਨੂੰ ਸਭ ਪਤਾ ਸੀ, ਪਰ ਗਰੀਬੀ ਦਾ ਵਾ, ਲੋਕੀ ਜਿੱਦਾਂ ਕਿ ਕੋਈ ਦੌਕਾ ਮਾਰਦੇ, ਆਵਾਜ਼ ਕੀ ਚੁੱਕਣੀ, ਤੁਹਾਡੇ 'ਤੇ ਗੱਲ ਆਊਗੀ, ਐਕਸ਼ਨ ਆਊਗੀ। ਇਸ ਕਰਕੇ ਗਰੀਬ ਪਰਿਵਾਰ ਹੈ, ਤੁਹਾਨੂੰ ਪਤਾ ਸਹਿਮ ਜਾਂਦਾ, ਡਰ ਜਾਂਦਾ। ਔਰ ਉਹਨਾਂ ਨੇ ਕੋਈ ਆਵਾਜ਼ ਹੀ ਨਹੀਂ ਚੁੱਕੀ। ਔਰ ਅੱਜ ਜਦੋਂ ਐਂਡ ਹੀ ਹੋ ਗਿਆ, ਅੱਜ ਕੁਝ ਪਿੰਡ ਦੇ ਸਾਡੇ ਕੁਝ ਤਰਸੇਮ ਸਿੰਘ ਕੌਂਸਲਰ ਰਹੇ ਆ ਪਹਿਲਾਂ, ਮਤਲਬ ਵੀ ਕਾਂਗਰਸ ਪਾਰਟੀ ਦੇ ਅਹੁਦੇਦਾਰ ਰਹੇ ਆ, ਉਹਨਾਂ ਨੇ ਅੱਜ ਮਦਦ ਕਰਕੇ ਸਾਡੀ ਆਵਾਜ਼ ਨੂੰ ਗਾਂਹ ਪਹੁੰਚਾਇਆ। ਔਰ ਮੀਡੀਆ ਨੇ ਸਾਨੂੰ ਅੱਜ ਪੂਰਾ ਸਹਿਯੋਗ ਦਿੱਤਾ ਵਾ ਗਾਂਹ ਆਉਣ ਦਾ।
ਭਾਜੀ, ਕਿੰਨੀ ਕੁ ਦੇਰ ਹੋ ਗਈ ਇਹਨੂੰ ਨਸ਼ਾ ਕਰਦਿਆਂ ਨੂੰ ਤੇ ਕਿੱਥੋਂ ਲਿਆਉਂਦਾ ਸੀਗਾ? ਕਦੀ ਪਤਾ ਨਹੀਂ ਲੱਗਾ ਘਰਦਿਆਂ ਨੂੰ, ਕੌਣ ਦੇ ਕੇ ਜਾਂਦਾ ਇਹਨੂੰ? ਨਸ਼ੇ ਦੀ ਆਦਤ ਕਿੱਦਾਂ ਪੈ ਗਈ?
ਵੇਖੋ ਜੀ, ਬਾਹਰ ਹੀ ਮੁੰਡਾ ਦਿਹਾੜੀ ਧੱਪਾ ਕਰਦਾ, ਕਿਤੇ ਦਿਹਾੜੀ ਲਾ ਲਈ, ਕਿਤੇ ਲਾ ਲਾ ਲਈ, ਔਰ ਉਹਦਾ ਕਿਤੇ 2-400 ਮਿਲਿਆ। ਘਰ ਦਾ ਅੱਜ ਤੱਕ 1 ਰੁਪਈਆ ਨਹੀਂ ਦਿੱਤਾ ਉਹਨੇ, ਉਹੋ ਹੀ ਬਾਹਰ ਹੀ ਨਸ਼ਾ ਕਰਕੇ ਆ ਜਾਣਾ। ਕਿੱਥੋਂ ਲੈਂਦਾ, ਕਿੱਥੋਂ ਨਹੀਂ ਲੈਂਦਾ, ਇਹ ਨਹੀਂ ਪਤਾ, ਪਰ ਵਿਕਦਾ ਸ਼ਰੇਆਮ ਹੈ ਜੀ।
ਚੋਰੀਆਂ ਵੀ ਕਰਦਾ ਸੀਗਾ?
ਚੋਰੀਆਂ ਚਲੋ ਜਦੋਂ ਕਿਤੇ ਨਹੀਂ ਮਿਲਣਾ, ਕਿਸੇ ਦਾ ਕੁਝ ਕਰਤਾ, ਆਂਢ ਗੁਆਂਢ ਕਿਸੇ ਦਾ ਕੁਝ ਕਰਦਾ ਕਰਦਾ ਹੀ, ਸਿਰਫ ਨਸ਼ੇ ਦੇ ਕਰਕੇ ਜ਼ਰੂਰ ਕਰਦਾ ਸੀ। ਹਾਂਜੀ।
ਪਰਿਵਾਰ ਮੈਂਬਰ ਹੋਰ ਮੌਜੂਦ ਹੈਗੇ ਆ, ਹੋਰ ਜਿਹੜੀਆਂ ਮਾਤਾਵਾਂ ਭੈਣਾਂ ਨੇ ਪਿੰਡ ਦੀਆਂ। ਵਿਕਦਾ ਤੁਹਾਡੇ ਪਿੰਡ 'ਚ?
ਇੱਥੇ ਸਾਡੇ ਪਿੰਡ ਤੇ ਸ਼ਰੇਆਮ ਵਿਕਦਾ, ਤੇਰਾ ਸੌਦਾ ਦੁਕਾਨ ਤੇ ਵਿਕਦਾ।
ਜਿੱਦਾਂ ਆਮ ਸੌਦਾ ਵਿਕਦਾ, ਨਸ਼ਾ ਵਿਕਦਾ ਦੁਕਾਨਾਂ ਦੇ ਕਰਦੇ ਨੌਜਵਾਨ ਇੱਥੋਂ ਦੇ ਪਿੰਡ ਦੇ?
ਹਾਂ, ਇਸ ਤਰ੍ਹਾਂ ਵਿਕਦਾ ਹੈ। ਹਾਂ। ਹਾਂ, ਕਰਦੇ ਆ ਕਿ ਘਰ ਘਰ ਹੀ ਮੌਤਾਂ ਹੋਈਆਂ ਇੰਨੀਆਂ।
ਵਿਕਦਾ ਵਾਧੂ ਆ, ਗਲੀ 'ਚ ਖਲੋ ਜਾਂਦੇ ਆ, ਵੇਂਦੇ ਰਹਿੰਦੇ ਵੀ ਇੱਧਰੋਂ ਇੱਧਰੋਂ ਕਿਤੇ ਪੁਲਿਸ ਤਾਂ ਨਹੀਂ ਆਉਂਦੀ। ਤੇ ਜਦੋਂ ਪੁਲਿਸ ਆਈ, ਘਰ ਦੇ ਵਿੱਚ ਫੋਨ ਕਰ ਦਿੰਦੇ ਵੀ ਗਾਂਹ ਕਰ ਦੋ। ਅਸੀਂ ਇਹੋ ਕਹਿੰਦੇ ਆ, ਚਲੋ ਇਹ ਇਦਾਂ ਹੋ ਗਿਆ ਵਾ ਤੇ ਗਾੜੀ ਕੋਈ ਹੋਰ ਹੀ ਕੋਈ ਬਚ ਜਾਵੇ, ਕੋਈ ਮਾਂ ਦਾ ਪੁੱਤ ਬਚ ਜਾਵੇ।
ਮਾਤਾ ਜੀ, ਪਿੰਡ 'ਚ ਕਹਿੰਦੇ ਸ਼ਰੇਆਮ ਨਸ਼ਾ ਵਿਕ ਰਿਹਾ ਵਾ, ਬੱਚੇ ਛੋਟੇ ਛੋਟੇ ਆ ਪਿੰਡ ਦੇ ਵਿੱਚ, ਇੱਕ ਤਰਫ ਕਹਿੰਦੇ
ਇਹਨਾਂ ਦਾ ਅੱਜ 10 ਇਹਨਾਂ ਦਾ ਦੋ ਲੜਕੇ, ਇਹਨਾਂ ਦਾ ਬੇਟਾ ਪੂਰਾ, ਇਹਦਾ ਬੇਟਾ ਵੀ
ਮੇਰਾ
ਤੁਹਾਡਾ ਵੀ ਬੇਟਾ ਪੂਰਾ ਹੈ ਨਸ਼ੇ ਨਾਲ?
6 ਮਹੀਨੇ
ਟੀਕਾ ਲਾ ਕੇ ਪੂਰਾ ਹੋਇਆ ਸੀ। ਉਹ ਮੜੀਆਂ ਦੇ ਵਿੱਚ।
ਮੜੀਆਂ ਦੇ ਵਿੱਚੋਂ ਅਸੀਂ ਚੁੱਕ ਕੇ ਲਿਆਂਦਾ।
ਮੜੀਆਂ ਦੇ ਵਿੱਚੋਂ, ਮੜੀਆਂ 'ਚ ਜਾ ਕੇ ਨਸ਼ਾ ਕਰਦੇ ਮੁੰਡੇ?
ਸ਼ਰੇਆਮ ਪੂੜੀ ਫੜਾਉਂਦੇ ਆ, ਗਾਂਹ ਜਾਂਦੇ ਆ, ਇੱਥੋਂ ਬੱਚੇ ਲਾ ਲੈਂਦੇ, ਅੰਦਰ ਵੜ ਵੜ ਟੀਕੇ ਲਾਉਂਦੇ, ਮੜੀਆਂ 'ਚ ਬਹਿ ਬਹਿ ਟੀਕੇ ਲਾਉਂਦੇ ਆ। ਕੋਈ ਪੁੱਛ ਦੱਸ ਕਰਦਾ ਕਿਸੇ ਨੂੰ? ਇੱਥੇ ਕੋਈ ਨਹੀਂ, ਮੁਰਾਦਪੁਰੇ 'ਚ ਕੋਈ ਵਸੀਲ ਨਹੀਂ ਹੈਗਾ, ਕੋਈ ਨਹੀਂ ਆਉਂਦਾ ਜਾਂਦਾ, ਕੋਈ ਗੱਲਬਾਤ ਨਹੀਂ।
ਤੇ ਸਰਕਾਰ ਨੂੰ ਇਹ ਅਪੀਲ ਆ ਕਿ ਜੋ ਇਦਾਂ ਦੇ ਅੰਮ੍ਰਿਤਸਰ ਅਗਰ 10-10 ਲੱਖ ਰੁਪਏ ਮਰਨ ਵਾਲਾ ਦਿੱਤਾ ਜਾ ਸਕਦਾ, ਨਸ਼ਾ ਪੀ ਕੇ ਮਰੇ ਆ, ਇਹਨਾਂ ਪਰਿਵਾਰਾਂ ਦੀ ਵੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਆ। ਜੋ ਸਰਕਾਰ ਦੇ ਮੌਜੂਦਾ ਹੋਣ ਤੇ ਇਹ ਮੁੰਡੇ ਮਰ ਰਹੇ ਨੇ, ਨਸ਼ੇ ਦੇ ਕਰਕੇ ਮਰ ਰਹੇ ਨੇ, ਤੇ ਇਹ ਪਰਿਵਾਰ ਦੀ ਵੀ ਸਰਕਾਰ ਵੱਲੋਂ ਮਦਦ ਹੋਣੀ ਚਾਹੀਦੀ ਆ ਤੇ ਠੋਕ ਕੇ ਇਹਨਾਂ ਦੇ ਖਿਲਾਫ ਜਿਹੜੀ ਆ, ਜਿਹੜੇ ਵੀ ਇਹ ਨਸ਼ਾ ਵੇਚਦੇ ਨੇ, ਕਾਰਵਾਈ ਹੋਣੀ ਚਾਹੀਦੀ ਆ।
ਤੇ ਨਸ਼ਾ ਕਰਦਾ ਸੀਗਾ, ਆਪਾਂ ਨੂੰ ਪਤਾ ਹੀ ਨਹੀਂ।
ਕਰਦਾ ਸੀ ਸਰ, ਪਤਾ ਸੀ, ਸਮਝਾਈਦਾ ਸੀ ਬੜੇ, ਜਿੱਥੇ ਦਿਹਾੜੀ ਦੱਪਾ ਕਰਦਾ ਸੀ, ਦਿਹਾੜੀ ਦੱਪਾ ਕਰਕੇ ਤੇ ਚਲੋ ਨਸ਼ਾ ਕਰ ਆਉਂਦਾ ਸੀ ਬਾਹਰੋਂ ਬਾਹਰ, ਘਰੇ 1 ਰੁਪਈਆ ਨਹੀਂ ਦਿੰਦਾ ਸੀ।
ਤੇ ਘਰੇ ਕਮਾਉਣ ਵਾਲਾ ਕੌਣ ਆਪਣਾ ਹੋਰ?
ਮੈਂ ਤੇ ਮੇਰੇ ਪਾਪਾ।
ਤੇ ਹੁਣ ਗੁਜ਼ਾਰਾ ਕਿੱਦਾਂ ਹੋਊਗਾ? ਉਹ ਵੀ ਮੁੰਡੇ ਜਿਵੇਂ ਮਰ ਗਿਆ, ਕਹਿੰਦੇ ਸੰਸਕਾਰ ਦੇ ਪੈਸੇ ਵੀ ਨਹੀਂ ਹੈਗੇ।
ਹਾਂਜੀ ਹਾਂਜੀ ਸਰ, ਉਹ ਗਲੀ ਵਾਲਿਆਂ ਨੇ ਸਹਿਯੋਗ ਕੀਤਾ ਤੇ ਉਹਨਾਂ ਨੇ ਸਾਰਾ ਅਰੇਂਜਮੈਂਟ ਕਰਕੇ ਦਿੱਤਾ।
ਕਿਤੇ ਨਾ ਕਿਤੇ ਪਰਿਵਾਰ ਦਾ ਗੁੱਸਾ ਜਿਹੜਾ ਉਹ ਇੱਥੇ ਨਜ਼ਰ ਆ ਰਿਹਾ, ਲੋਕਾਂ ਦਾ ਜਿਹੜਾ ਪਿੰਡ ਵਾਸੀਆਂ ਦਾ ਗੁੱਸਾ ਨਜ਼ਰ ਆ ਰਿਹਾ। ਕਹਿ ਰਹੇ ਨੇ ਇੱਥੇ ਤੇ ਕੋਈ ਜਿਹੜਾ ਪੰਜਾ ਨਹੀਂ ਚੱਲਿਆ, ਨਸ਼ਾ ਜਿਹੜਾ ਧੜਾ ਧੜ ਵਿਕ ਰਿਹਾ, ਘਰ ਦੇ ਵਿੱਚ ਸੱਥਰ ਵਿਛ ਰਹੇ ਨੇ, ਮਾਵਾਂ ਰੋ ਰਹੀਆਂ ਨੇ, ਭੈਣਾਂ ਰੋ ਰਹੀਆਂ ਨੇ। ਪਰਿਵਾਰ ਕਿਤੇ ਨਾ ਕਿਤੇ ਮੰਗ ਕਰ ਰਿਹਾ ਹੈ ਕਿ ਨੌਜਵਾਨ ਤੇ ਚਲਾ ਗਿਆ, ਪੁੱਤਰ ਤੇ ਜ਼ਰੂਰ ਚਲਾ ਗਿਆ, ਲੇਕਿਨ ਕੁਛ ਨਾ ਕੋਈ ਮਦਦ ਜ਼ਰੂਰ ਕਰ ਦਿੱਤੀ ਜਾਵੇ, ਕਿਉਂਕਿ ਸੰਸਕਾਰ ਦੇ ਵੀ ਇਸ ਪਰਿਵਾਰ ਕੋਲ ਪੈਸੇ ਨਹੀਂ ਹੈਗੇ। ਉਹ ਵੀ ਪਿੰਡ ਵਾਸੀਆਂ ਸਹਿਯੋਗ ਨਾਲ, ਕੁਝ ਮੋਹਤਬਾਰਾਂ ਦੇ ਸਹਿਯੋਗ ਦੇ ਨਾਲ ਇਕੱਠੇ ਕੀਤੇ ਜਾ ਰਹੇ ਨੇ।